ਪੰਜਾਬ ਦੇ ਵਿੱਚ ਜਿਮਨੀ ਚੋਣਾਂ ਤੇ ਫਿਰ ਭਖੀ ਸਿਆਸਤ, ਕੌਣ ਤਰਨਤਾਰਨ ਦੇ ਵਿੱਚ ਮਾਰ ਕੇ ਜਾਵੇਗਾ ਬਾਜੀ, ਕਿਸ ਦੀ ਹੋਵੇਗੀ ਹਾਰ ਤੇ ਕਿਸ ਦੇ ਪੱਲੇ ਪਵੇਗੀ ਇਹ ਸੀਟ? ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ, ਜਿਸ ਦੇ ਉੱਤੇ ਸਿਆਸੀ ਹਲਚਲ ਜਿਹੜੀ ਕਿ ਕਾਫੀ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਤੇ ਦੂਜੇ ਪਾਸੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਲਗਾਤਾਰ ਹੁਣ ਉੱਥੇ ਹੀ ਤਰਨਤਾਰਨ ਦੇ ਵਿੱਚ ਦੇਖਣਾ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਬਾਜੀ ਮਾਰ ਕੇ ਜਾਂਦੇ ਨੇ, ਤਾਂ ਉੱਥੇ ਹੀ ਹੁਣ ਵੱਡਾ ਸਵਾਲ ਹੈ ਜਿਹੜਾ ਕਿ ਬਣਦਾ ਹੋਇਆ ਨਜ਼ਰ ਆ ਰਿਹਾ। ਹੁਣ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਦੋਂ ਜਦੋਂ ਵੀ ਤੁਸੀਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਮੈਨੂੰ ਉਸ ਥਾਂ ਤੇ ਪਹੁੰਚਾਇਆ ਜਿੱਥੋਂ ਮੈਂ ਕੁਛ ਨਾ ਕੁਛ ਇਸ ਪਿੰਡ ਲਈ, ਇਸ ਇਲਾਕੇ ਲਈ ਲੈ ਕੇ ਆਵਾਂ। ਤੇ ਮੇਰੇ ਖਿਆਲ ਆ ਤੁਸੀਂ ਸਾਰੇ ਜਾਣਦੇ ਹੋ, ਆਪਾਂ ਭਾਵੇਂ ਉਹ ਸੜਕਾਂ ਦੇ ਰੂਪ 'ਚ ਜ਼ਿਕਰ ਕਰਾਂ ਜਾਂ ਉਹ ਰਸਤਿਆਂ ਦੇ ਰੂਪ ਦੇ ਵਿੱਚ ਜ਼ਿਕਰ ਕਰਾਂ ਜਾਂ ਸਮੁੱਚੀ ਡਿਵੈਲਪਮੈਂਟ ਦੇ ਤੌਰ ਤੇ ਗੱਲ ਕਰਾਂ, ਜੇ ਸਾਡੇ ਗਰੀਬ ਭਾਈਚਾਰੇ ਲਈ ਕੋਈ ਕਾਰਡਾਂ ਦਾ ਜ਼ਿਕਰ ਕਰਦਾ ਤੇ ਕਾਰਡ ਵੀ ਬਖੂਬੀ ਤੁਹਾਡੇ ਬਣਦੇ ਰਹੇ ਆ। ਜੇ ਆ 24 ਘੰਟੇ ਦੇ ਆ ਬਾਈਕਾਂ ਦੇ ਉੱਤੇ ਟਰਾਂਸਫਾਰਮਰਾਂ ਦੀ ਗੱਲ ਕਰੀਏ, ਕਿਉਂਕਿ ਪਿੰਡ ਨਾਲੋਂ ਨਾਤਾ ਟੁੱਟ ਜਾਂਦਾ ਸੀ ਤੇ ਬਾਈਕਾਂ ਦੇ ਉੱਤੇ 24 ਘੰਟੇ ਬੱਤੀ ਨਹੀਂ ਸੀ ਆਉਂਦੀ ਹੁੰਦੀ। ਇੱਥੋਂ ਤੱਕ ਕਿ ਮਾਲ ਡੰਗਰ ਵੀ ਤਿਹਾਇਆ ਰਹਿ ਜਾਂਦਾ ਹੁੰਦਾ ਸੀ, ਕਈ ਵਾਰ 2-2 ਦਿਨ ਬੱਤੀ ਨਹੀਂ ਸੀ ਆਉਂਦੀ ਹੁੰਦੀ। ਤੁਸੀਂ ਵੇਖੋ ਜਰਾ ਝਾਤੀ ਮਾਰੋ ਆਪਣੇ ਪਿੰਡ ਦੇ ਆਲੇ ਦੁਆਲੇ, ਇਸ ਇਲਾਕੇ ਦੇ ਵਿੱਚ ਸਮੁੱਚੇ ਤੌਰ ਤੇ ਝਾਤੀ ਮਾਰੋ ਤੇ ਕਿੰਨੇ 24 ਘੰਟੇ ਦੇ ਟਰਾਂਸਫਾਰਮਰ ਆਪਾਂ 24 ਘੰਟੇ ਬੱਤੀ ਜਿਹੜੀ ਉਹਨਾਂ ਬਾਈਕਾਂ ਤੇ ਪਹੁੰਚਾਈ ਹੈ। ਇਹ ਛੋਟੀ ਗੱਲ ਨਹੀਂ, ਨਾ ਹੀ 1 ਰੁਪਈਆ ਲੱਗਣ ਦਿੱਤਾ, ਨਾ ਹੀ ਕੋਈ ਪੈਸਾ ਲੱਗਣ ਦਿੱਤਾ ਤੇ ਫੇਰ ਵੀ ਬੱਤੀ 24 ਘੰਟੇ ਪਹੁੰਚਾਈ। ਦੇਖੋ, ਇਹ ਤਾਂ ਹੀ ਹੋ ਸਕਦਾ ਆ ਜੇ ਤੁਹਾਡੇ ਵੱਲੋਂ ਸਤਿਕਾਰ ਪਿਆਰ ਮਿਲਦਾ। ਤੇ ਮੇਰੇ ਮਨ ਦੇ ਵਿੱਚ ਵੀ ਇਹ ਹੁੰਦੀ ਵੀ ਹੁਣ ਜੇ ਮੌਕਾ ਮਿਲਿਆ ਆ ਤੇ ਹੁਣ ਕੁਛ ਨਾ ਕੁਛ ਇਲਾਕੇ ਲਈ ਕਰ ਜਾਈਏ, ਇਸ ਪਿੰਡ ਲਈ ਕਰ ਜਾਈਏ। ਆ ਮਾਸਟਰ ਜੀ ਨੇ ਜ਼ਿਕਰ ਕੀਤਾ, ਤੁਹਾਡੇ ਸਰਪੰਚ ਸਾਹਿਬ ਨੇ, ਮੇਰਾ ਖਿਆਲ ਹੈ ਜਦੋਂ ਆਉਂਦੇ ਆ ਇੱਕੋ ਹੀ ਗੱਲ ਕਰਦੇ ਆ ਵੀ ਸਾਡੇ ਪਿੰਡ ਨੂੰ ਆਹ ਵੀ ਦੇ ਦੇ, ਆਹ ਵੀ ਦੇ ਦੇ। ਮੇਰਾ ਖਿਆਲ ਆ 5-6 ਤੇ ਟਰਾਂਸਫਾਰਮਰ ਹੀ ਚੜਾ ਗਏ ਹੋਣੇ ਆ ਮੇਰਾ ਖਿਆਲ ਆ। ਤੇ ਮੈਂ ਇਹਨਾਂ ਨੂੰ ਪੁੱਛਦਾ ਹੁੰਦਾ ਕਿ ਕਦੀ ਆ ਜਿਹੜੇ 3 ਸਾਲ ਪਹਿਲੇ ਲੰਘੇ ਕੋਈ ਚੜਿਆ ਟਰਾਂਸਫਾਰਮਰ ਪਿੰਡ 'ਚ? ਬੱਤੀ ਤੇ ਉਦੋਂ ਵੀ ਚੱਲਦੀ ਸੀ, ਪਰ ਕਿਸੇ ਨੇ ਇਸ ਬੰਨੇ ਵੇਖਿਆ ਹੀ ਨਹੀਂ, 8 ਸਾਲ ਹੋ ਗਏ। ਨਾ ਕਾਂਗਰਸ ਨੇ ਵੱਟੀ ਡਾਹੀ ਆ ਤੇ ਨਾ ਕਿਸੇ ਹੋਰ ਨੇ ਇਸ ਬੰਨੇ ਧਿਆਨ ਕੀਤਾ।
ਆ ਮੇਰਾ ਖਿਆਲ ਮੈਨੂੰ ਮਹੀਨਾ ਡੇਢ ਮਹੀਨਾ ਹੀ ਹੋਇਆ, ਮੇਰਾ ਖਿਆਲ ਨਵੇਂ ਘਰ 'ਚ ਜਾਈਏ ਨਾ ਤੇ ਸੋਫੇ ਸਾਫੇ ਸਜਾ ਕੇ ਲਾਉਣੇ ਹੋਣ ਤੇ ਉਹਨੂੰ ਵੀ 2 ਦਿਹਾੜੀਆਂ ਲੱਗਦੀਆਂ ਨੇ। ਇਹ ਵੀ ਵੇਖੀਦਾ ਪਲੰਘ ਕਿਹੜੇ ਬੰਨੇ ਡਾਹੁਣਾ, ਬਿਸਤਰਾ ਕਿਹੜੇ ਬੰਨੇ ਸੌਣਾ, ਇਹ ਵੀ ਆਪਾਂ ਵੇਖਦੇ ਆ। ਪਰ ਮੈਂ ਤੇ ਓਨਾ ਟਾਈਮ ਵੀ ਨਹੀਂ ਲੱਗਣ ਦਿੱਤਾ। ਸਾਰੇ ਦੇ ਸਾਰੇ ਕੰਮ ਜਿੰਨੇ ਵੀ 70% ਕੰਮ ਜਿਹੜੇ ਆ ਉਹ ਸ਼ੁਰੂ ਹੋ ਗਏ ਆ, 80% ਮੇਰਾ ਖਿਆਲ ਸ਼ੁਰੂ ਹੋ ਗਏ ਹੋਣੇ ਆ। ਆ ਸੀਵਰੇਜ ਦੀ ਗੱਲ ਹੋਈ ਸੀ, ਪਿੰਡਾਂ ਦੇ ਵਿੱਚ ਸੀਵਰੇਜ ਪੈਣ ਲੱਗ ਪਏ ਆ। ਇਹ ਛੋਟੀਆਂ ਗੱਲਾਂ ਨੇ, ਆਪਾਂ ਸ਼ਹਿਰਾਂ ਵਾਲੀ ਸਹੂਲਤ ਲੱਭਦੇ ਆ। ਪਿੰਡਾਂ ਦੇ ਵਿੱਚ ਵੀ ਅੱਜ ਸੀਵਰੇਜ, ਭੁੱਚਰਾਂ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ। ਇਹ ਦੇਣ ਆ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ, ਜਿਹੜੇ ਪੈਸਿਆਂ ਦੇ ਗੱਫੇ ਦੇਈ ਆਉਂਦੇ ਆ ਤੇ ਉਹ ਤੁਹਾਡੇ ਤੱਕ ਤੁਰੇ ਆਉਂਦੇ ਆ। ਮੇਰਾ ਕਹਿਣ ਤੋਂ ਭਾਵ ਕਿ ਆਪਾਂ ਵੀ ਬੜੀ ਸੋਚ ਕੇ ਵੋਟ ਪਾਇਆ ਕਰੀਏ। ਦੇਖੋ, 5 ਸਾਲੀ ਇਹ ਐਮਐਲਏ ਦੀ ਇਲੈਕਸ਼ਨ ਆਉਂਦੀ ਆ, ਇਹ ਆਉਣੀ ਨਹੀਂ ਸੀ ਚਾਹੀਦੀ, ਪਰ ਚਲੋ ਹਾਲਾਤ ਬਣ ਗਏ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਜੇ ਹੁਣ ਇਹ ਮੌਕਾ ਮਿਲਿਆ, ਇਹਦੇ ਵਿੱਚ ਇਹ ਨਾ ਕਰਿਓ ਵੀ ਫਲਾਣਾ ਕੋਈ ਰਿਸ਼ਤੇਦਾਰ ਆ ਗਿਆ, ਫਲਾਣਾ ਕੋਈ ਉਥੋਂ ਉੱਠ ਕੇ ਆ ਗਿਆ, ਕੋਈ ਉਥੋਂ ਉੱਠ ਕੇ ਆ ਗਿਆ, ਸੱਜਣਤਾਈ ਆ। ਦੇਖੋ, ਨੁਕਸਾਨ ਤੁਹਾਡਾ ਹੋ ਜਾਂਦਾ। ਔਰ ਤੁਸੀਂ ਵੇਖੋ, ਅੱਜ ਜਿਵੇਂ ਮੈਂ ਗੱਡੀ ਚਲਾਈ ਆਉਂਦਾ ਸਾਂ, 8 ਸਾਲ ਹੋ ਗਏ ਤੁਹਾਡੇ ਕੰਮ ਕੋਈ ਨਹੀਂ ਹੋਇਆ, ਨਾ ਕੋਈ ਤੁਹਾਡੀ ਸੜਕ ਆਈ। ਅੱਜ ਮੈਂ ਸੜਕਾਂ ਦੀ ਗੱਲ ਕਰਾਂ, ਆ ਵੇਖੋ ਜੇ ਆ ਵੱਡੇ ਭੁੱਚਰ ਤੋਂ ਉਹ ਪਰਾਂ ਨਿੱਕੇ ਭੁੱਚਰ ਨੂੰ ਜਿਹੜੀ ਸੜਕ ਪਈ ਆ, ਉਹ ਵੀ ਆਪਣੇ ਟਾਈਮ ਦੀ ਪਈ ਆ। ਕਿਸੇ ਨੇ ਪਾਈ ਹੈ? ਕਿਸੇ ਨੇ ਡਾਈ ਦਿੱਤੀ? ਜਿਹੜੇ ਕੰਮ ਉੱਥੇ ਹੀ ਸੀਗੇ ਤੇ ਉੱਥੇ ਹੀ ਰਹਿ ਗਏ। ਉਸ ਤੋਂ ਬਾਅਦ ਦਵਾਨੀ ਦਾ ਕੰਮ ਨਹੀਂ ਹੋਇਆ ਇਲਾਕੇ ਦੇ ਵਿੱਚ। ਦੇਖੋ, ਮੈਂ ਤਾਂ ਗੱਲਾਂ ਕਰਦਾ ਕਿ ਸਾਨੂੰ ਵੀ ਸ਼ੌਂਕ ਆ, ਤੁਹਾਨੂੰ ਵੀ ਸ਼ੌਂਕ ਆ ਕੰਮ ਕਰਨ ਦਾ, ਪੰਚਾਇਤ ਨੂੰ ਵੀ ਸ਼ੌਂਕ ਆ। ਜੇ ਤਕੜੇ ਹੋ ਕੇ ਕੰਮ ਕਰਾਂਗੇ ਤੇ 27 'ਚ ਤੁਹਾਡੇ ਕੋਲ ਆ ਜਾਵਾਂਗੇ। ਜੇ ਨਾ ਕੰਮ ਕਰਾਂਗੇ, ਸੁੱਤੇ ਰਹਾਂਗੇ, ਤੇ ਫਿਰ ਮੇਰਾ ਖਿਆਲ ਤੁਸੀਂ ਐਡੇ ਵੱਡੇ ਇਕੱਠ ਦਾ ਇਕੱਠ ਕੀ, ਤੁਸੀਂ ਦੋਹਾਂ ਜਾਣਿਆਂ ਵੀ ਨਹੀਂ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣੀ ਕਿਸੇ ਨੂੰ। ਜਿਹੜਾ ਕੰਮ ਨਹੀਂ ਕਰੂਗਾ ਉਹਨੂੰ ਕੌਣ ਕਵਾਉਂਦਾ? ਮੈਂ ਤੇ ਅੱਜ ਇਸ ਕਰਕੇ ਤੁਹਾਡੇ ਕੋਲ ਹਾਜ਼ਰ ਹੋਇਆ। ਤੁਹਾਡੀ ਪੰਚਾਇਤ ਦੇ ਕੰਮ ਵੀ ਸ਼ੁਰੂ ਹੋ ਗਏ ਆ। ਜਿਹੜੇ ਕੰਮ ਕੋਈ ਰਹਿ ਗਏ ਆ, ਭਾਵੇਂ ਉਹ ਰਸਤਿਆਂ ਦੇ ਕੰਮ ਆ, ਭਾਵੇਂ ਸੀਵਰੇਜ ਦੇ ਕੰਮ ਆ, ਭਾਵੇਂ ਸੜਕਾਂ ਦੇ ਆ। ਹੁਣ ਮਾਸਟਰ ਜੀ ਨੇ ਜ਼ਿਕਰ ਕੀਤਾ ਫਿਰਨੀ ਦਾ, ਮੇਰਾ ਖਿਆਲ ਆਹੋ ਫਿਰਨੀ ਜਾਪਦੀ। ਇਸ ਫਿਰਨੀ ਤੇ ਆਇਆ ਤੇ ਬੜੀ ਵਾਰਾਂ, ਮੈਂ ਇਸ ਘਰ 'ਚ ਵੀ ਬੜੀ ਵਾਰਾਂ ਆਇਆ, ਪਰ ਮਾਸਟਰ ਜੀ ਤੁਹਾਡੇ ਦਰਸ਼ਨ ਘੱਟ ਹੋਏ ਇੱਥੇ। ਚਲੋ, ਦੇਰ ਆਏ ਦਰੁਸਤ।